ਸਤਿਨਾਮ। ਵਾਹਿਗੁਰੂ ਸਾਹਿਬ ਜੀਓ। ਸਤਿਨਾਮ। ਵਾਹਿਗੁਰੂ ਸਾਹਿਬ ਜੀਓ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੂੰ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪਰਗਾਸ। ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪਰਗਾਸ। ਤੂੰ ਸੁਲਤਾਨ ਕਹਾ ਹਉ ਮੀਆਂ, ਤੇਰੀ ਕਵਨ ਵਡਾਈ। ਜੋ ਤੂੰ ਦੇਹ ਸੋ ਕਹਾ ਸੁਆਮੀ, ਮੈਂ ਮੂਰਖ ਕਹਿਨ ਨਾ ਜਾਈ। ਪਰਮ ਸਨਮਾਨਯੋਗ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਿਰਪਾਲੂ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏਮਾਨ ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ ਜੋ ਨਿਰੰਤਰ ਸਤਾਰਾਂ ਤਰੀਕ ਤੋਂ ਚੱਲ ਰਹੇ ਨਾਮ ਸਿਮਰਨ ਸਮਾਗਮਾਂ ਦੇ ਵਿੱਚ ਸੰਧਿਆ ਵੇਲੇ ਆਪ ਜੀ ਹਾਜ਼ਰੀ ਭਰਦੇ ਰਹੇ ਹੋ। ਅੱਜ ਗੁਰੂ ਕਿਰਪਾ ਸਦਕਾ, ਮਹਾਂਪੁਰਖਾਂ ਦੇ ਪ੍ਰੇਮ ਸਦਕਾ ਜੋ ਉਹਨਾਂ ਸਮਾਗਮਾਂ ਦੀ ਸੰਪੂਰਨਤਾ ਹੋਈ ਹੈ, ਸੰਪੰਨਤਾ ਹੋਈ ਹੈ, ਗੁਰੂ ਚਰਨਾਂ ਵਿੱਚ ਸ਼ੁਕਰਾਨਾ ਕਰਨ ਵਾਸਤੇ ਇਹ ਸਮਾਗਮ ਉਲੀਕੇ ਗਏ ਹਨ। ਪਿਆਰ ਸਹਿਤ ਗੁਰੂ ਚਰਨਾਂ ਵਿੱਚ ਬੈਠ ਕੇ ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਸਤਿਗੁਰਾਂ ਦੀ ਪਾਵਨ ਬਾਣੀ ਦਾ ਕੀਰਤਨ, ਗੁਰਮਤਿ ਦੀਆਂ ਵਿਚਾਰਾਂ ਸਰਵਨ ਕੀਤੀਆਂ ਹਨ। ਆਓ ਜਿਤਨਾ ਸਮਾਂ, ਜਿਤਨੀਆਂ ਘੜੀਆਂ ਹੋਰ ਨਸੀਬ ਹਨ ਗੁਰੂ ਚਰਨਾਂ ਵਿੱਚ ਬੈਠਣ ਦੀਆਂ, ਉਤਨਾ ਸਮਾਂ ਆਪਾਂ ਸਤਿਗੁਰ ਦੇ ਘਰ ਦੀ ਕੋਈ ਵਾਰਤਾ, ਗੁਰਮਤਿ ਦੀ ਕੋਈ ਵਾਰਤਾ ਕਹਿ ਸੁਣ ਕੇ ਜੀਵਨ ਸਫਲ ਕਰਨ ਦਾ ਯਤਨ ਕਰੀਏ। ਕੁਝ ਹੀ ਸਮੇਂ ਅੰਦਰ ਹੀ ਸਤਿਕਾਰਯੋਗ ਸੰਤ ਬਾਬਾ ਦਰਸ਼ਨ ਸਿੰਘ ਜੀ ਸ਼ਾਸਤਰੀ, ਜੋ ਉਚੇਚੇ ਤੌਰ ਤੇ ਆਪ ਜੀ ਦੇ ਦਰਸ਼ਨ ਕਰਨ ਹਿੱਤ ਆਏ ਹਨ, ਉਹਨਾਂ ਵੀ ਆ ਜਾਣਾ ਹੈ। ਅਤੀ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਗੁਰਵਿੰਦਰ ਸਿੰਘ ਜੀ, ਉਹਨਾਂ ਵੀ ਆਪ ਸੰਗਤ ਨੂੰ ਮੁਖਾਤਿਬ ਹੋਣਾ ਹੈ। ਸੋ ਜਿਤਨਾ ਸਮਾਂ ਸਾਡੇ ਪਾਸ ਹੈ, ਗੁਰੂ ਚਰਨਾਂ ਨਾਲ ਜੁੜੀਏ। ਕੁਝ ਕਹਿਣ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੋ। ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤ ਬਾਣੀ ਜਦੋਂ ਪਰਮੇਸ਼ਵਰ ਜੀ ਦੇ ਨਾਮ ਦੀ ਵਾਰਤਾ ਕਰਦੀ ਹੈ, ਤਾਂ ਜਿੱਥੇ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਵਿੱਚ ਵਾਰ-ਵਾਰ ਥਾਂ ਪੁਰ ਥਾਂ ਸਤਿਗੁਰਾਂ ਨੇ ਨਾਮ ਜਪਣ ਦੀ ਤਾਕੀਦ ਕੀਤੀ ਹੈ, ਉੱਥੇ ਬਹੁਤ ਥਾਵਾਂ ਤੇ ਸਤਿਗੁਰਾਂ ਨੇ ਇਹ ਵੀ ਇਸ਼ਾਰਾ ਦਿੱਤਾ ਹੈ ਕਿ ਭਾਈ ਨਾਮ ਜਪਿਆ ਆਪਣੇ ਉਦਮ ਨਾਲ ਨਹੀਂ ਜਾ ਸਕਦਾ, ਨਾਮ ਜਪਿਆ ਆਪਣੀ ਸਿਆਣਪ ਨਾਲ ਨਹੀਂ ਜਾ ਸਕਦਾ। ਨਾਮ ਉਦੋਂ ਹੀ ਜਪਿਆ ਜਾਏਗਾ ਜਿਸ ਵਕਤ ਅਸੀਂ ਭਿਖਾਰੀ ਬਣ ਕੇ, ਦੀਨ ਬਣ ਕੇ ਉਸ ਮਾਲਕ ਕੋਲੋਂ ਪਹਿਲਾਂ ਨਾਮ ਦੀ ਮੰਗ ਕਰਾਂਗੇ। ਕਿਉਂਕਿ ਜਿਸ ਵਸਤੂ ਦੀ ਮੰਗ ਨਹੀਂ, ਜਿਸ ਵਸਤੂ ਦੀ ਲੋੜ ਮਹਿਸੂਸ ਨਹੀਂ, ਮੁਆਫ ਕਰਨਾ, ਉਹ ਵਸਤੂ, ਉਹ ਪਦਾਰਥ ਸਾਡੇ ਸਾਹਮਣੇ ਭਾਵੇਂ ਭਰਮਾਰ ਗਿਣਤੀ ਵਿੱਚ ਪਈ ਹੋਵੇ, ਜੇ ਅਸੀਂ ਉਹਦੀ ਲੋੜ, ਉਹਦੀ ਮੰਗ ਤੋਂ ਬਿਲਕੁਲ ਅਣਜਾਣ ਹਾਂ ਤੇ ਉਹ ਵਸਤੂ ਸਾਡਾ ਕੁਝ ਨਹੀਂ ਸਵਾਰ ਸਕਦੀ। ਇਸ ਕਰਕੇ ਮੂਰਖਾਂ ਕੋਲ ਪਈਆਂ ਹੋਈਆਂ ਕਈ ਵਾਰੀ ਅਮੋਲਕ ਚੀਜ਼ਾਂ ਵੀ ਰੁਲਦੀਆਂ ਨੇ ਤੇ ਸਿਆਣਿਆਂ ਕੋਲ ਪਈਆਂ ਹੋਈਆਂ ਮਾਮੂਲੀ ਚੀਜ਼ਾਂ ਦੀ ਵੀ ਉਹ ਕਦਰ ਕਰ ਲੈਂਦੇ ਨੇ। ਗੱਲ ਸਾਡੇ ਮੰਨਣ ਤੇ ਹੈ, ਗੱਲ ਸਾਡੀ ਲੋੜ ਤੇ ਹੈ। ਮੈਂ ਅਰਜ਼ ਕਰ ਰਿਹਾ ਕਿ ਜਪਣਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਸਤਿਗੁਰੂ ਜੀ ਕਹਿੰਦੇ ਪਹਿਲਾਂ ਕੀ ਕਰਨਾ ਹੈ ਕਿ ਉਸ ਮਾਲਕ ਕੋਲੋਂ ਇਹ ਮੰਗ, ਲੋੜ ਮਹਿਸੂਸ ਹੋਵੇ, ਅੰਦਰ ਜ਼ਰੂਰਤ ਮਹਿਸੂਸ ਹੋਵੇ, ਫਿਰ ਉਸ ਵਕਤ ਤੇਰਾ ਜਪਿਆ ਤੈਨੂੰ ਰਸ ਵੀ ਦੇਗਾ, ਤੈਨੂੰ ਆਨੰਦ ਵੀ ਦੇਗਾ। ਇਸ ਕਰਕੇ ਜਦੋਂ ਅਸੀਂ ਬਾਣੀ ਦੇ ਬਚਨ ਪੜ੍ਹਦੇ ਆ ਨਾ, ਸਤਿਗੁਰੂ ਜੀ ਦਾ ਇੱਕ ਵੇਖੋ ਬਚਨ ਕਿੰਨਾ ਪਿਆਰਾ ਹੈ, ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੇ ਦਾਤਾ, ਤੂੰ ਨਿਤਾਂ ਪ੍ਰਤੀ ਸਾਨੂੰ ਦਾਤਾਂ ਦੇਣਾ, ਨਿਤਾਂ ਪ੍ਰਤੀ ਸਾਡੀਆਂ ਮੰਗਾਂ ਪੂਰੀਆਂ ਕਰਦਾ। ਜਿਵੇਂ ਭਾਈ ਸਾਹਿਬ ਤੋਂ ਆਪ ਜੀ ਸੁਣ ਰਹੇ ਸੋ ਕਿ ਮੰਗਾਂ ਤੇ ਬਹੁਤ ਨੇ, ਪਰ ਕਹਿੰਦੇ ਅਸਲ ਮੰਗ ਕੀ ਹੈ? ਮੈਂ ਭਿਖਾਰੀ ਹਾਂ, ਮੈਂ ਦੀਨ ਹਾਂ, ਇਹ ਕਬੂਲਣਾ ਪਏਗਾ। ਜਿੰਨਾ ਚਿਰ ਇਹ ਕਬੂਲਾਂਗੇ ਨਹੀਂ, ਓਨਾ ਚਿਰ ਕੋਈ ਮੰਗ ਨਾ ਦਰੁਸਤ ਹੋਏਗੀ ਤੇ ਨਾ ਹੀ ਪਰਵਾਨੀ ਜਾਏਗੀ। ਇਸ ਕਰਕੇ ਪਹਿਲਾਂ ਕਬੂਲ, ਪਹਿਲਾਂ ਮੰਗ। ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋ ਹੋ ਦਇਆਲ ਨਾਮ ਦੇਹੋ ਮੰਗਤ ਜਨ ਕਉ, ਸਦਾ ਰਹੂੰ ਰੰਗ ਰਾਤਾ। ਹੇ ਦਾਤਾ, ਤੂੰ ਮੇਰੇ ਤੇ ਦਇਆਲਤਾ ਕਰ, ਮੇਰੇ ਤੇ ਤਰੁੱਠ, ਮੇਰੇ ਤੇ ਕਿਰਪਾ ਕਰ, ਤੇ ਤੇਰੀ ਕਿਰਪਾ ਵਿੱਚੋਂ ਜਿਹੜੀ ਕਣੀ ਮਿਲੇਗੀ ਨਾ, ਉਹ ਕਣੀ ਦੇ ਸਦਕਾ ਮੈਂ ਰੰਗ ਰਤਿਆ ਰਵਾਂਗਾ। ਜਿੰਨਾ ਚਿਰ ਤੇਰੇ ਪਾਸੋਂ ਕਣੀ ਨਹੀਂ ਨਾ ਮਿਲਦੀ, ਓਨਾ ਚਿਰ ਮੇਰਾ ਕਹਿਆ, ਮੇਰਾ ਸੁਣਿਆ ਮੇਰੇ ਅੰਦਰ ਰਸ ਨਹੀਂ ਭਰ ਸਕਦਾ। ਇਹਦਾ ਮਤਲਬ ਇਹ ਕਦਾਚਿਤ ਨਹੀਂ ਲੈਣਾ ਕਿ ਅਸੀਂ ਜੇ ਰਸ ਨਹੀਂ ਆਉਂਦਾ, ਜੇ ਆਨੰਦ ਨਹੀਂ ਆਉਂਦਾ ਤੇ ਅਸੀਂ ਜਪਣਾ ਤਿਆਗ ਦੇਣਾ, ਜਪਣਾ ਛੱਡ ਦੇਣਾ, ਐਸਾ ਭਾਵ ਨਹੀਂ। ਭਾਵ ਇਹ ਹੈ ਕਿ ਸੱਚਮੁੱਚ ਜਿਸ ਦਿਨ ਤੂੰ ਉਸ ਕਣੀ ਦੀ ਮੰਗ ਲੈ ਕਰਕੇ, ਉਸ ਦਾਤ ਦੀ ਮੰਗ ਲੈ ਕਰਕੇ ਜਪਣਾ ਪ੍ਰਾਰੰਭ ਕਰੇਗਾ, ਫਿਰ ਉਹਦੀ ਦਇਆਲਤਾ ਮਿਲੇਗੀ। ਦਇਆਲਤਾ ਤੋਂ ਬਿਨਾ ਕੁਝ ਨਹੀਂ ਜੇ। ਜਦੋਂ ਉਹਦੀ ਦਇਆਲਤਾ ਹੋਈ, ਹੋ ਹੋ ਦਇਆਲ ਨਾਮ ਦੇਹੋ ਮੰਗਤ ਜਨ ਕਉ ਸਦਾ ਰਹੋ ਰੰਗ ਰਾਤਾ। ਫਿਰ ਉਹ ਪ੍ਰਾਣੀ ਜਿਹੜਾ ਹੈ ਸਦੀਵ ਕਾਲ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਰਹਿੰਦਾ। ਉੱਥੇ ਆਪਣੀ ਸਿਆਣਪ ਨਹੀਂ, ਤੁਸੀਂ ਰੰਗਿਆਂ ਦੀ ਬਾਣੀ ਪੜ੍ਹਦੇ ਹੋ, ਨਾਮ ਰਤਿਆਂ ਦੀ ਬਾਣੀ ਹੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ, ਪਰ ਕਿਸੇ ਨਾਮ ਰਤੇ ਦੀ ਜ਼ੁਬਾਨ ਤੋਂ ਇਹ ਬੋਲ ਨਹੀਂ ਤੁਸੀਂ ਪੜੋਗੇ ਕਿ ਜੇ ਮੈਨੂੰ ਰੰਗ ਲੱਗਾ ਹੈ, ਜੇ ਮੈਂ ਜਪਿਆ ਹੈ ਤੇ ਇਹ ਮੇਰੀ ਸਿਆਣਪ ਨੇ ਜਪਾਇਆ ਹੈ, ਇਹ ਮੇਰੇ ਉਦਮ ਨੇ ਜਪਾਇਆ ਹੈ, ਇਹ ਮੇਰੇ ਯਤਨ ਨੇ ਜਪਾਇਆ ਹੈ। ਹਰ ਰਤੇ ਹੋਏ ਦੀ ਜ਼ੁਬਾਨ ਤੇ ਇਹੀ ਬਚਨ ਹੋਣਗੇ, ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ। ਰੰਗ ਰਤਾ ਸਦਾ ਇਹੀ ਕਹੇਗਾ ਕਿ ਇਹ ਉਹਦੀ ਤਰਸ ਦੀ ਦਾਤ ਹੈ, ਇਹ ਉਹਨੇ ਤਰੁੱਠ ਕੇ ਝੋਲੀ ਵਿੱਚ ਪਾਇਆ। ਸੋ ਨਾਮ ਸਭ ਤੋਂ ਪਹਿਲਾਂ ਅਸੀਂ ਉਸ ਪਰਮਾਤਮਾ ਕੋਲੋਂ ਇਹਦੀ ਮੰਗ ਕਰੀਏ, ਗੁਰੂ ਕੋਲੋਂ ਇਹਦੀ ਮੰਗ ਕਰੀਏ, ਤੇ ਮੰਗੀ ਹੋਈ ਦਾਤ ਫਿਰ ਉਹ ਰਸ ਦੇਗੀ, ਸਵਾਦ ਦੇਗੀ। ਦੂਸਰੀ ਵਾਰਤਾ ਵੇਖੋ, ਸਵਾਲ ਸਾਡੇ ਜ਼ਿਹਨ ਵਿੱਚ ਬੜੇ ਚੱਲਦੇ, ਅੱਜ ਕੱਲ ਦਾ ਸਮਾਂ ਜ਼ਿਆਦਾ ਸਵਾਲਾਂ ਦਾ ਹੀ ਹੈ। ਦੂਸਰੀ ਵਾਰਤਾ ਹੈ ਵੀ ਜਪਣਾ ਹੀ ਕਿਉਂ ਹੈ, ਰਸ ਹੀ ਲੈਣਾ, ਰਸ ਦੁਨੀਆ 'ਚ ਹੋਰ ਥੋੜੇ ਨੇ। ਰਸ ਸੋਇਨਾ, ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ, ਇਹ ਵੀ ਤਾਂ ਰਸ ਨੇ ਨਾ, ਇਹ ਵੀ ਤਾਂ ਸਵਾਦ ਨੇ। ਕਿਸੇ ਨੂੰ ਚੰਗੇ ਗਹਿਣੇ ਪਾਉਣ ਵਿੱਚ ਰਸ ਆਉਂਦਾ, ਕਿਸੇ ਨੂੰ ਚੰਗਾ ਲਿਬਾਸ ਪਾਉਣ ਵਿੱਚ ਰਸ ਆਉਂਦਾ, ਕਿਸੇ ਨੂੰ ਚੰਗਾ ਖਾਣ ਵਿੱਚ ਰਸ ਆਉਂਦਾ। ਜੇ ਰਸ ਹੀ ਦੀ ਗੱਲ ਹੈ ਤੇ ਕੋਈ ਕਿਸੇ ਚੀਜ਼ ਵਿੱਚੋਂ ਰਸ ਲੈ ਰਿਹਾ, ਕੋਈ ਕਿਸੇ ਵਿੱਚੋਂ ਲੈ ਰਿਹਾ, ਫਿਰ ਇਸ ਗੱਲ ਦੀ ਕਿਉਂ ਤਾਕੀਦ ਤੇ ਤਾੜਨਾ ਕੀਤੀ ਜਾਂਦੀ ਹੈ ਵੀ ਨਾਮ ਦਾ ਹੀ ਰਸ ਲੈ? ਤਾਂ ਸਤਿਗੁਰੂ ਜੀ ਦੀ ਬਾਣੀ ਵਿੱਚ ਬਚਨ ਹੈ, ਸਤਿਗੁਰੂ ਜੀ ਕਹਿੰਦੇ ਇਸ ਕਰਕੇ ਭਾਈ ਜਿਹੜੇ ਇਹ ਰਸ ਨੇ, ਕੋਈ ਸ਼ੱਕ ਨਹੀਂ ਵੀ ਇਹਨਾਂ ਵਿੱਚੋਂ ਵੀ ਤੈਨੂੰ ਰਸ ਆਉਂਦਾ ਹੈ, ਇਹਨਾਂ ਵਿੱਚੋਂ ਵੀ ਸਵਾਦ ਹੁੰਦਾ ਹੈ, ਪਰ ਇਹਨਾਂ ਦੇ ਰਸ ਤੇ ਸਵਾਦ ਦੇ ਵਿੱਚ ਇੱਕ ਨਾਲ ਹੀ ਕਮੀ ਹੈ, ਬੜਾ ਵੱਡਾ ਦੋਸ਼ ਹੈ, ਜਿਹੜਾ ਦੋਸ਼ ਉਹਦੇ ਗ੍ਰਹਿਣ ਕਰਨ ਤੇ ਸਾਨੂੰ ਨਹੀਂ ਪਤਾ ਲੱਗਦਾ, ਪਰ ਜਦੋਂ ਉਹਨਾਂ ਵਸਤੂਆਂ ਨੂੰ ਅਸੀਂ ਗ੍ਰਹਿਣ ਕਰ ਲੈਂਦੇ ਹਾਂ, ਉਹਨਾਂ ਤੋਂ ਬਾਅਦ ਉਹਨਾਂ ਦਾ ਦੋਸ਼, ਉਹਨਾਂ ਦਾ ਔਗਣ ਸਾਡੇ ਸਰੀਰ ਦੇ ਵਿੱਚੋਂ ਪ੍ਰਗਟ ਹੁੰਦਾ ਹੈ, ਉਹ ਦਿਸਦਾ ਹੈ, ਕੁੱਲ ਦੁਨੀਆ ਨੂੰ ਦਿਸਦਾ ਹੈ। ਜਿਹੜਾ ਮਾਇਆ ਧਾਰੀ ਹੋਵੇ, ਮਾਇਆ ਦਾ ਰਸ ਤਾਂ ਹੈ, ਪਰ ਦੁਨੀਆ ਉਹਦਾ ਦੋਸ਼ ਵੀ ਦੇਖਦੀ ਹੈ ਵੀ ਬੜਾ ਹੰਕਾਰੀ ਹੈ। ਦੁਨੀਆ ਉਹਦਾ ਦੋਸ਼ ਵੀ ਦੇਖਦੀ ਹੈ ਵੀ ਇਹਨੂੰ ਥਾਂ ਕੁਥਾਂ ਦਾ ਪਤਾ ਨਹੀਂ, ਬੋਲਣ ਦਾ ਪਤਾ ਨਹੀਂ, ਗਰਭ ਹੈ ਨਾ, ਮਾਇਆ ਧਾਰੀ ਅਤ ਅੰਨਾ ਬੋਲਾ। ਗੁਰੂ ਸਾਹਿਬ ਜੀ ਦੀ ਬਾਣੀ ਕਹਿੰਦੀ ਉਹ ਦੇਖਣ ਲੱਗਿਆ ਨਹੀਂ ਦੇਖਦਾ, ਸੁਣਨ ਲੱਗਿਆ ਨਹੀਂ ਦੇਖਦਾ, ਬੋਲਣ ਲੱਗਿਆ ਕਿਸੇ ਗੱਲ ਦੀ ਪਰਵਾਹ ਨਹੀਂ ਕਰਦਾ। ਰਸ ਤਾਂ ਹੈ, ਪਰ ਉਸ ਰਸ ਵਿੱਚ ਦੋਸ਼ ਵੀ ਬਹੁਤ ਜ਼ਿਆਦਾ। ਖਾਣ ਦੇ ਪਦਾਰਥ ਨੇ, ਜਿਤਨਾ ਮਰਜ਼ੀ ਬੰਦਾ ਖਾਵੇ, ਉਹਦੇ ਰਸ ਲਵੇ, ਪਰ ਉਹਨਾਂ ਦੇ ਦੋਸ਼ ਨੇ। ਜਿਵੇਂ ਦਾ ਬੰਦਾ ਭੋਗੇਗਾ, ਉਸ ਭੋਗ ਦਾ ਫਿਰ ਅੱਗੇ ਫਲ ਵੀ ਦੇਣਾ ਪਏਗਾ, ਉਹ ਰੋਗ ਵੀ ਬਣੇਗਾ। ਪਰ ਪਰਮਾਤਮਾ ਪਰਮੇਸ਼ਵਰ ਦੇ ਨਾਮ ਦੀ ਸਮਰੱਥਾ ਇਹ ਹੈ ਕਿ ਉਹ ਰਸ ਤਾਂ ਦਿੰਦਾ ਹੈ, ਪਰ ਉਸ ਰਸ ਵਿੱਚ ਦੋਸ਼ ਨਾ ਮਾਤਰ ਵੀ ਨਹੀਂ, ਰੰਚਕ ਮਾਤਰ ਵੀ ਉਹਦੇ ਵਿੱਚ ਕੋਈ ਦੋਸ਼ ਨਹੀਂ। ਸਗੋਂ ਇਹ ਤਾਂ ਉਹ ਰਸ ਹੈ ਜਿਹੜਾ ਰਸ ਸਾਡੇ ਅੰਦਰ ਦੇ ਔਗਣਾਂ, ਸਾਡੇ ਅੰਦਰ ਦੇ ਦੋਸ਼ਾਂ ਨੂੰ ਮਾਰ ਦਿੰਦਾ ਹੈ। ਜਿੱਥੇ ਦੁਨੀਆ ਦੇ ਕੁੱਲ ਰਸ ਸਾਡੇ ਔਗਣਾਂ ਦੇ ਵਿੱਚ ਇੱਕ ਹੋਰ ਔਗਣ ਦੀ ਭਰਮਾਰ ਕਰਦੇ ਨੇ, ਦੂਜੇ ਵੀ ਨਹੀਂ ਮਾਰਦੇ, ਤੇ ਉੱਥੇ ਨਾਮ ਰਸ ਕੁੱਲ ਕਾਇਨਾਤ ਦੇ ਜਿਤਨੇ ਸਾਡੇ ਅੰਦਰ ਦੇ ਔਗਣ ਨੇ ਉਹਨਾਂ ਔਗਣਾਂ ਦਾ ਵੀ ਨਾਸ ਕਰਦਾ ਹੈ, ਤੇ ਦੂਸਰਾ ਅੰਦਰ ਸਦੀਵ ਕਾਲ ਦੇ ਲਈ ਦੈਵੀ ਗੁਣਾਂ ਨੂੰ ਭਰਦਾ ਹੈ। ਦੂਸਰੀ ਵਾਰਤਾ, ਨਾਮ ਰਸ ਜਿਹੜਾ ਹੈ ਇਹ ਜੋ ਜੀਵ ਉਸ ਪਰਮ ਤੱਤ ਤੋਂ ਵਿਛੜ ਕੇ ਆਇਆ, ਉਸ ਪਰਮ ਤੱਤ ਦੀ ਪ੍ਰਾਪਤੀ ਵਾਲੇ ਪਾਸੇ ਲੈ ਕਰਕੇ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਨੇ ਪਰਮਾਤਮਾ ਦੇ ਨਾਮ ਦੇ ਰਸ ਦੀ ਮਹਾਨਤਾ ਦਿੱਤੀ ਹੈ। ਗੁਰਮਤਿ ਦੇ ਵਿੱਚ ਪਰਮਾਤਮਾ ਪਰਮੇਸ਼ਵਰ ਸਰੂਪ ਸਤਿਗੁਰਾਂ ਨੇ ਜੀਵਨ ਦੀ ਮੈਲ ਕੱਟਣ ਦੇ, ਜੀਵਨ ਦੇ ਔਗਣ ਕੱਟਣ ਦੇ ਤਿੰਨ ਹੀ ਸਾਧਨ ਮੰਨੇ ਹਨ। ਇੱਕ ਸਾਧਨ ਹੈ ਇਹ ਜਿਹੜਾ ਆਪ ਜੀ ਮਾਣ ਰਹੇ ਹੋ, ਸਤ ਸੰਗਤ, ਸਾਧੂ ਪੁਰਖਾਂ ਦੀ ਸੰਗਤ, ਗੁਰੂ ਸਹਿਬਾਨਾਂ ਦੀ ਸੰਗਤ, ਰੱਬ ਦੇ ਪਿਆਰਿਆਂ ਦੀ ਸੰਗਤ। ਇੱਕ ਇਹ ਸੰਗਤ ਹੈ, ਇਹ ਸਾਧ ਸੰਗਤ ਜਿਹੜੀ ਹੈ ਇਹ ਵੀ ਬੰਦੇ ਦੀ ਮੈਲ ਕੱਟਦੀ। ਅਸੀਂ ਬਾਣੀ ਵਿੱਚ ਪੜ੍ਹਦੇ ਹਾਂ ਨਾ, ਮਹਿਮਾ ਸਾਧੂ ਸੰਗ ਕੀ ਸੁਨ ਹੋ ਮੇਰੇ ਮੀਤਾ। ਦਾਤਾ ਜੀ ਕਹਿੰਦੇ, ਹੇ ਮਿੱਤਰ, ਸਾਧ ਦੀ ਮਹਿਮਾ ਦੇ ਬਚਨ ਸੁਣ, ਮੈਲ ਖੋਈ ਕੋਟ ਅਗ ਭਏ ਨਿਰਮਲ ਭਏ ਚੀਤਾ। ਕਹਿੰਦੇ ਮੈਲ ਖਤਮ ਹੋ ਗਈ, ਕੋਟ ਅਗ ਕਰੋੜਾਂ ਪਾਪ ਤੇਰੇ ਨੇ ਉਹ ਨਾਸ ਹੋ ਗਏ। ਬਾਣੀ ਵਿੱਚ ਸਤ ਸੰਗਤ ਦੀ ਮਹਾਨਤਾ ਇਹ ਹੈ ਕਿ ਸਤ ਸੰਗਤ ਸਾਡੀ ਮੈਲ ਹਰਦੀ ਹੈ, ਸਤ ਸੰਗਤ ਸਾਨੂੰ ਨਿਰਮਲ ਕਰਦੀ ਹੈ। ਇਸ ਕਰਕੇ ਬਾਬਾ ਰਵਿਦਾਸ ਜੀ, ਕੱਲ ਹੀ ਉਹਨਾਂ ਦਾ ਜਨਮ ਪੁਰਬ ਨਿਕਲਿਆ, ਉਹਨਾਂ ਨੇ ਸਤ ਸੰਗਤ ਦੀ ਬੜੀ ਮਹਾਨਤਾ ਦਰਸਾਈ ਹੈ। ਮਾਧੋ ਸਤ ਸੰਗਤ ਸਰਣ ਤੁਮਾਰੀ, ਹਮ ਔਗਣ ਤੁਮ ਉਪਕਾਰੀ। ਕਿ ਤੇਰੀ ਸਤ ਸੰਗਤ ਜਿਹੜੀ ਹੈ ਔਗਣਾਂ ਦਾ ਨਾਸ ਕਰਦੀ ਹੈ ਤੇ ਗੁਣਾਂ ਦਾ ਵਾਧਾ ਕਰਦੀ ਹੈ। ਦੂਸਰਾ, ਮੈਂ ਗੁਰਮਤਿ ਦੇ ਸਿਧਾਂਤ ਦੱਸ ਰਿਹਾ ਵੀ ਗੁਰਮਤਿ ਦਾ ਪੈਟਰਨ ਕੀ ਹੈ ਕਿ ਤਿੰਨ ਚੀਜ਼ਾਂ ਜੇ ਤੁਹਾਡੇ ਪਾਸ ਨੇ, ਇਹਨਾਂ ਤਿੰਨਾਂ ਚੀਜ਼ਾਂ ਨਾਲ ਤੁਸੀਂ ਆਪਣੇ ਮਨ ਦੀ ਮੈਲ ਨੂੰ ਕੱਟ ਕੇ ਨਿਰਮਲ ਕਰ ਸਕਦੇ ਹੋ, ਤੇ ਨਿਰਮਲ ਆਤਮਾ ਨਿਰਮਲ ਮਨ ਹੀ ਪਰਮਾਤਮਾ ਦੇ ਦਰ ਤੇ ਕਬੂਲ ਹੈ। ਇੱਕ ਹੈ ਸਾਧ ਸੰਗਤ, ਤੇ ਦੂਸਰਾ ਸਤਿਗੁਰਾਂ ਨੇ ਕਿਹਾ ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਕਹਿੰਦੇ ਦੂਸਰਾ ਸਾਧਨ ਹੈ ਪ੍ਰਭੂ ਦੇ ਗੁਣ ਗਾਣੇ। ਜਿਤਨੀ ਬਾਣੀ ਹੈ ਇਹ ਸਤਿਗੁਰਾਂ ਨੇ ਗੁਣ ਰੂਪ ਵਿੱਚ ਬਿਆਨ ਕੀਤੀ ਹੈ, ਇਹ ਗੁਣ ਗਾਣ ਲਈ ਹੀ ਦਿੱਤੀ ਹੈ ਵੀ ਜਿਉਂ-ਜਿਉਂ ਰੱਬ ਦੇ ਤੂੰ ਗੁਣ ਗਾਏਗਾ, ਪਰਮਾਤਮਾ ਦੀ ਕੀਰਤੀ ਕਰੇਗਾ, ਤੇਰੀ ਉਤਰਸ ਮੈਲ, ਤੇਰੀ ਮੈਲ ਉਤਰ ਜਾਏਗੀ, ਤੇਰੀ ਮੈਲ ਬਿਨਸ ਜਾਏਗੀ। ਤੇ ਤੀਸਰਾ ਗੁਰਮਤਿ ਦਾ ਜਿਹੜਾ ਅਹਿਮ ਤੇ ਮੁੱਖ ਸਾਧਨ ਸਤਿਗੁਰਾਂ ਨੇ ਮੈਲ ਉਤਾਰਨ ਤੇ ਪਰਮ ਪਿਤਾ ਪਰਮਾਤਮਾ ਦੀ ਪ੍ਰਾਪਤੀ ਦਾ ਮੰਨਿਆ ਹੈ, ਉਹ ਹੈ ਸਿਮਰਨ, ਉਹ ਹੈ ਨਾਮ, ਜਿਹਦੇ ਬਾਬਤ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਆਪ ਕਹਿੰਦੇ ਹਨ ਕਿ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਭਾਈ ਜੇ ਮਨ ਮਤ ਮੈਲ ਨਾਲ, ਵਿਕਾਰਾਂ ਨਾਲ, ਮਲੀਨ ਫੁਰਨਿਆਂ ਨਾਲ ਭਰ ਗਈ ਹੈ ਤੇ ਉਹ ਨਿਰਮਲ ਕਿਵੇਂ ਹੋਏਗੀ? ਉਹ ਨਿਰਮਲ ਵੀ ਵਿਚਾਰਾਂ ਨਾਲ ਹੋਏਗੀ। ਤੇਰੇ ਅੰਦਰ ਸ਼ੁੱਧ ਵਿਚਾਰ ਚੱਲਣ, ਉਹ ਵਿਚਾਰ ਕਿਵੇਂ ਬਣਨਗੇ? ਦਾਤਾ ਜੀ ਕਹਿੰਦੇ ਜਦੋਂ ਅਸੀਂ ਉਸ ਪਰਮਾਤਮਾ ਦੇ ਨਾਮ ਨੂੰ ਜਪਾਂਗੇ, ਪਰਮਾਤਮਾ ਦੇ ਨਾਮ ਨੂੰ ਅਰਾਧਾਂਗੇ। ਵੇਖੋ, ਨਾਮ ਹਮੇਸ਼ਾ ਹਰ ਧਰਮ ਨੇ, ਹਰ ਗੁਰੂ ਸਾਹਿਬਾਨ ਨੇ, ਕਿਸੇ ਵੀ ਧਰਮ ਦਾ ਕੋਈ ਆਚਾਰਿਆ ਹੋਵੇ, ਗੁਰੂ ਹੋਵੇ, ਉਹਨੇ ਨਾਮ ਦੀ ਤਾਕੀਦ ਤੇ ਨਾਮ ਦੀ ਦਕਸ਼ਨਾ ਦਿੱਤੀ ਜਾਂਦੀ। ਪਰ ਨਾਮ ਦਾ ਸਰੂਪ ਕੋਈ ਬਹੁਤਾ ਵੱਡਾ ਨਹੀਂ ਹੁੰਦਾ ਅੱਖਰਾਂ ਦੇ ਹਿਸਾਬ ਨਾਲ ਜੇ ਗੱਲ ਕਰੀਏ। ਹਰ ਧਰਮ ਦੇ ਕੋਲ ਨਾਮ ਹੈ ਜਿਹੜਾ, ਜੇ ਅੱਖਰਾਂ ਦੇ ਹਿਸਾਬ ਨਾਲ ਦੇਖਾਂਗੇ ਉਹਦੀ ਗਿਣਤੀ ਕੋਈ ਬਹੁਤੀ ਵੱਡੀ ਨਹੀਂ। ਦੋ ਅੱਖਰ ਦਾ ਸ਼ਬਦ ਰਾਮ ਹੈ, ਚਾਰ ਅੱਖਰਾਂ ਦਾ ਸ਼ਬਦ ਵਾਹਿਗੁਰੂ ਹੈ, ਇੱਕ ਅੱਖਰ ਦਾ ਓਮ ਤੇ ਤਿੰਨ ਤੋਂ ਬਣਿਆ ਓੰਕਾਰ ਹੈ। ਕਿੰਨੀ ਕੁ ਧੁਨੀ, ਕਿੰਨੀ ਕੁ ਆਵਾਜ਼, ਕਿੰਨਾ ਕੁ ਸਮਾਂ ਲੱਗਦਾ। ਪਰ ਦਾਤਾ ਜੀ ਕਹਿੰਦੇ ਕਿਤੇ ਭਰਮ ਪੈ ਜਾਏ ਵੀ ਇਹ ਸੂਖਸ਼ਮ ਹੈ, ਇਹ ਛੋਟਾ ਹੈ ਤੇ ਇਹਨੂੰ ਜਪਣਾ ਕੋਈ ਮੁਸ਼ਕਲ ਨਹੀਂ। ਕਹਿੰਦੇ ਜਿਤਨਾ ਸੂਖਸ਼ਮ ਹੈ ਉਤਨੀ ਸਮਰੱਥਾ ਜ਼ਿਆਦੀ ਹੈ ਤੇ ਉਤਨਾ ਧਿਆਉਣਾ ਵੀ ਬਿਖਮ ਹੈ। ਮੈਂ ਇੱਕ ਸਾਖੀ ਕਹਿ ਕਰਕੇ ਸਮਾਪਤੀ ਵਾਲੇ ਪਾਸੇ ਆਵਾਂ, ਕਿਉਂਕਿ ਮੇਰੇ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਦਰਸ਼ਨ ਸਿੰਘ ਜੀ ਉਹ ਵੀ ਸਟੇਜ ਤੇ ਸੁਭਾਇਮਾਨ ਨੇ, ਉਚੇਚੇ ਤੌਰ ਤੇ ਮਹਾਂਪੁਰਖਾਂ ਦੇ ਪਿਆਰ ਸਦਕਾ ਆਏ ਨੇ, ਉਹਨਾਂ ਤੋਂ ਆਪਾਂ ਸੁਣਨਾ ਹੈ। ਅਤੀ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਗੁਰਵਿੰਦਰ ਸਿੰਘ ਜੀ ਵੀ ਉਹ ਵੀ ਸੰਗਤਾਂ ਵਿੱਚ ਪਹੁੰਚ ਚੁੱਕੇ ਨੇ। ਮੈਂ ਆਪਣੇ ਵਿਚਾਰਾਂ ਨੂੰ ਵਿਸ਼ਰਾਮ ਵਾਲੇ ਪਾਸੇ ਲੈ ਕੇ ਆਵਾਂ। ਬਚਨ ਕਰ ਰਿਹਾ ਸਾਂ ਕਿ ਦੇਖੋ, ਨਾਮ ਅੱਖਰਾਂ ਦਾ ਛੋਟਾ ਜਿਹਾ ਸੁਮੇਲ ਹੈ, ਪਰ ਪੱਛਮੀ ਬੰਗਾਲ ਦਾ ਇੱਕ ਬਹੁਤ ਵੱਡਾ ਸੁਆਮੀ ਹੋਇਆ, ਉਹਦਾ ਨਾਂ ਹੈ ਗੌਰੰਗ ਸੁਆਮੀ। ਸੋਲਾਂ ਸਤਾਰਾਂ ਸਾਲ ਦੀ ਉਮਰ ਵਿੱਚ ਉਸ ਸੁਆਮੀ ਨੇ ਚਾਰ ਵੇਦ ਤੇ ਛੇ ਸ਼ਾਸਤਰਾਂ ਨੂੰ ਕੰਠਸਥ ਕਰ ਲਿਆ। ਛੇ ਸ਼ਾਸਤਰ ਤੇ ਚਾਰ ਵੇਦ ਉਹਨੇ ਸੋਲਾਂ ਸਤਾਰਾਂ ਦੀ ਉਮਰ ਵਿੱਚ ਹੀ, ਜਦੋਂ ਜਵਾਨੀ ਦੀ ਦਹਲੀਜ਼ ਵਿੱਚ ਸੀ, ਉਹਨੇ ਕੰਠ ਕਰ ਲਏ। ਤੇ ਜਦੋਂ ਉਹ ਕੰਠ ਹੋਏ, ਵਿਦਵਾਨ ਬਣ ਗਿਆ, ਲੋਕਾਂ ਵਿੱਚ ਚਰਚਾ ਹੋਣ ਲੱਗੀ, ਬਨਾਰਸ ਦਾ ਬੜਾ ਮੰਨਿਆ ਪਰਮੰਨਿਆ ਉਹ ਵਿਦਵਾਨ ਬਣ ਗਿਆ ਤੇ ਲੋਕ ਉਹਦੇ ਕੋਲੋਂ ਆ ਕਰਕੇ ਵਿਚਾਰਾਂ ਸੁਣਨ ਲੱਗੇ, ਸ਼ਾਸਤਰਾਂ ਦੀ ਵਿਚਾਰ ਸੁਣਨ ਲੱਗੇ, ਨਿਆਂ ਦੀ ਵਿਚਾਰ ਸੁਣਨ ਲੱਗੇ, ਗ੍ਰੰਥਾਂ ਦੀ ਵਿਚਾਰ ਸੁਣਨ ਲੱਗੇ। ਤੇ ਜਦੋਂ ਉਸ ਸੁਆਮੀ ਨੇ ਬੋਲਣਾ, ਹਜ਼ਾਰਾਂ ਦੇ ਇਕੱਠ ਨੇ ਬਿਲਕੁਲ ਸ਼ਾਂਤ ਬੈਠ ਕੇ ਉਹਨੂੰ ਸੁਣਨਾ। ਇੰਨੀ ਵਿਦਵਤਾ ਸੀ, ਪ੍ਰਾਗਲਭ ਵਿਦਵਾਨ ਸੀ ਉਹ ਮਨੁੱਖ। ਪਰ ਜਦੋਂ ਉਹਦੀ ਵਿਦਵਤਾ ਦਾ ਪ੍ਰਚੰਡ ਹੋਇਆ, ਵਿਦਵਤਾ ਪਸਰੀ, ਤੇ ਉਹ ਫਿਰ ਉਹਦੇ ਭਾਸ਼ਣ ਭਾਸ਼ਣਾਂ ਦੀ ਥਾਂ ਚਰਚਾਵਾਦ ਨੇ ਲੈ ਲਈ, ਵਾਦ ਚਰਚਾ ਕਰਨ ਲੱਗ ਗਿਆ। ਪਹਿਲਾਂ ਤੇ ਆਮ ਸਰੋਤਿਆਂ ਨੂੰ ਸੁਣਾਉਂਦਾ ਸੀ ਨਾ, ਫਿਰ ਉਹਦੀ ਵਿਦਵਤਾ ਜਦੋਂ ਪ੍ਰਚੰਡ ਹੋਈ, ਉਹ ਵੱਡੇ ਵੱਡੇ ਵਿਦਵਾਨਾਂ ਨੂੰ ਬਨਾਰਸ ਦੇ ਵਿੱਚ ਹਰਾਉਣ ਲੱਗ ਗਿਆ। ਕਾਂਸੀ ਦੇ ਵਿੱਚ ਵੱਡੇ ਵੱਡੇ ਨਾਮ ਧਰੀਕ ਬੰਦੇ ਉਹਨੇ ਆਪਣੀ ਵਿੱਦਿਆ ਦੇ ਬਲਬੂਤੇ ਤੇ ਮਾਤ ਪਾ ਦਿੱਤੇ। ਇੰਨੀ ਚਰਚਾ ਹੋ ਗਈ ਤੇ ਉਮਰ ਛੋਟੀ, ਵਿੱਦਿਆ ਜ਼ਿਆਦੀ, ਸੁਭਾਵਿਕ ਸੀ ਵੀ ਹੰਗਤਾ ਹੰਕਾਰ ਅੰਦਰ ਆ ਗਿਆ। ਕਹਿੰਦੇ ਉਹਦੇ ਜੀਵਨ ਦਾ ਪਲਟਾ ਵੇਖੋ ਕਿਵੇਂ ਹੋਇਆ। ਉਹਨੇ ਇੱਕ ਦਿਨ ਗੰਗਾ ਪਾਰ ਕਿਸੇ ਥਾਂ ਤੇ ਚਰਚਾ ਕਰਨ ਜਾਣਾ ਸੀ। ਬੇੜੇ ਵਿੱਚ, ਘਾਟ ਤੋਂ ਬੇੜੇ ਵਿੱਚ ਬੈਠਾ, ਬੇੜੇ ਵਿੱਚ ਦੇਖਿਆ ਵੀ ਬਹੁਤ ਭੀੜ ਹੈ, ਹੋਰ ਵੀ ਸਵਾਰੀਆਂ ਗੰਗਾ ਪਾਰ ਕਰਨ ਵਾਲੀਆਂ ਨੇ। ਤੇ ਉਹ ਸੁਆਮੀ ਗੌਰੰਗ ਕੀ ਦੇਖਦਾ ਹੈ ਕਿ ਜਿੱਥੇ ਮਲਾਹ ਚੱਪੂ ਮਾਰਦਾ ਨਾ ਉੱਚੀ ਜਿਹੀ ਥਾਂ ਤੇ ਬੇੜੇ, ਉੱਥੇ ਜਾ ਕੇ ਖਲੋ ਗਿਆ। ਉੱਥੇ ਖਲੋ ਕੇ ਉਹ ਬੇੜੇ ਵੱਲ ਪਿਛਾਂ ਮੂੰਹ ਕਰਕੇ ਜਿੱਧਰ ਸਵਾਰੀਆਂ ਬੈਠੀਆਂ ਸਨ ਉਧਰ ਦੇਖਦਾ ਵੀ ਕੋਈ ਐਸਾ ਬੰਦਾ, ਕਿਉਂਕਿ ਜਿਹਦੇ ਕੋਲ ਸ਼ਬਦ ਜਾਲ ਹੋਵੇ ਨਾ, ਜਿਹਦੇ ਕੋਲ ਫਿਰ ਚਾਰ ਅੱਖਰ ਹੋਣ, ਉਹ ਫਿਰ ਬੈਠ ਨਹੀਂ ਸਕਦਾ ਚੁੱਪ ਕਰਕੇ। ਉਹਨੂੰ ਲੱਗਦਾ ਵੀ ਕੋਈ ਮੇਰੇ ਨਾਲ ਬੋਲੇ, ਕੋਈ ਮੇਰੇ ਨਾਲ ਚਰਚਾ ਕਰੇ, ਉਹਨੂੰ ਚਰਚਾ ਵਿੱਚੋਂ ਰਸ ਆਉਂਦਾ। ਰਸਾਂ ਦਾ ਆਪਾਂ ਗੱਲ ਕਰ ਰਹੇ ਹਾਂ ਵੀ ਹਰ ਚੀਜ਼ ਦਾ ਰਸ ਹੈ। ਉਹ ਗੌਰੰਗ ਸੁਆਮੀ ਨੇ ਪਿਛਾਂ ਨੂੰ ਮੂੰਹ ਮਾਰਿਆ, ਇੱਕ ਭਗਵੇਂ ਸਰੂਪ ਦਾ ਮਹਾਂਪੁਰਖ, ਉਹਦੇ ਨੇਤਰ ਬੰਦ, ਉਹ ਬੇੜੇ ਦੇ ਇੱਕ ਕਿਨਾਰੇ ਆਰਾਮ ਨਾਲ ਟਿਕ ਕੇ ਬੈਠਾ। ਗੌਰੰਗ ਦਾ ਮਨ ਆਇਆ ਵੀ ਆਹ ਬੰਦਾ ਹੈ, ਧਾਰਮਿਕ ਪਹਿਰਾਵਾ ਹੈ, ਚਲੋ ਇਹਦੇ ਨਾਲ ਜਾ ਕੇ ਚਰਚਾ ਕਰਦੇ ਆਂ, ਨਾਲੇ ਸਮਾਂ ਪਾਰ ਹੋ ਜਾਏਗਾ। ਜਦੋਂ ਪਾਸ ਗਿਆ ਨਾ, ਤੇ ਉਸ ਸਾਧੂ ਮਹਾਤਮਾ ਦੇ ਨੇਤਰ ਬੰਦ ਸਨ, ਅਡੋਲ ਬੈਠਾ। ਪੰਜ ਕੁ ਮਿੰਟ ਉਹਨੇ ਦੇਖਿਆ, ਪਰ ਉਹਦੇ ਕੋਲ ਰਿਹਾ ਨਾ ਗਿਆ। ਮੋਢੇ ਤੇ ਹੱਥ ਮਾਰਿਆ, ਕਹਿੰਦਾ ਆਪ ਮੁਝੇ ਪਹਿਚਾਨਤੇ ਹੋ? ਸਾਧੂ ਨੂੰ ਕਹਿੰਦਾ। ਉਸ ਮਹਾਂਪੁਰਖ ਅਲਮਸਤ ਨੈਣਾਂ ਵਾਲੇ ਨੇ ਨੇਤਰ ਖੋਲੇ ਤੇ ਦੇਖਿਆ ਵੀ ਭਰ ਜਵਾਨੀ ਦਾ ਬੱਚਾ ਹੈ। ਅੱਖਾਂ ਖੋਲ ਕੇ ਪਿਆਰ ਨਾਲ ਕਿਹਾ, ਨਹੀਂ ਬੇਟਾ, ਮੈਂ ਆਪਕੋ ਨਹੀਂ ਪਹਿਚਾਨਤਾ। ਕਹਿੰਦਾ ਮੈਂ ਉਹ ਸ਼ਖਸੀਅਤ ਹੂੰ ਜਿਸਨੇ ਸੋਲਾਂ ਸਤਾਰਾਂ ਬਰਸ ਕੀ ਆਯੂ ਮੇਂ ਚਾਰ ਵੇਦ ਛੇ ਸ਼ਾਸਤਰ ਕੰਠ ਕੀਏ। ਤੇ ਅੱਗੋਂ ਸਾਧੂ ਦੇ ਬੋਲ ਸਨ, ਅੱਛਾ, ਬਹੁਤ ਅੱਛਾ, ਤੇ ਫਿਰ ਕਹਿਣ ਲੱਗਾ, ਇਸ ਕਰਕੇ ਆਪ ਮੁਝੇ ਸਤਿਕਾਰ ਦੀਜੀਏ, शास्त्र विधि अनुसार मैं आपसे बड़ा हूं और मेरे को जगह दीजिए, आप उठ के मेरा सत्कार कीजिए। ਸਾਧੂ ਕਹਿਣ ਲੱਗਾ, ਬੇਟਾ ਤੂੰ ਬਹੁਤ ਵਿਦਵਾਨ ਹੈ, ਤੂੰ ਕਿਹਾ, ਪਰ ਮੇਰੀ ਨਜ਼ਰ ਮੇਂ ਆਪ ਬਹੁਤ ਮਹਾਮੂਰਖ ਹੋ। ਇਹ ਪਹਿਲੀ ਵਾਰੀ ਹੋਇਆ ਸੀ ਜਦੋਂ ਕਿਸੇ ਨੇ ਗੌਰੰਗ ਸੁਆਮੀ ਨੂੰ ਮੂਰਖ ਕਿਹਾ। ਕਹਿੰਦੇ ਆਪ ਤਾਂ ਮੂਰਖ ਹੋ। ਉਹਨੂੰ ਕ੍ਰੋਧ ਆ ਗਿਆ, ਕਿਸ ਹਿਸਾਬ ਸੇ ਮੂਰਖ ਹੂੰ ਮੈਂ, ਆਪ ਕੈਸੇ ਮੇਰੇ ਕੋ ਮੂਰਖ ਕਹਿ ਰਹੇ ਹੈਂ? ਕਹਿਣ ਲੱਗਾ, ਉਹ ਸਾਧੂ ਕਹਿਣ ਲੱਗਾ, ਤੁਸੀਂ ਵੇਦ ਯਾਦ ਕੀਤੇ, ਸ਼ਾਸਤਰ ਯਾਦ ਕੀਤੇ, ਇਤਨੀ ਮਿਹਨਤ ਕੀਤੀ, ਜਾਓ एक अक्षर देता हूं उसको याद करो, सोते हुए, खाते हुए, चलते हुए, चर्चा करते हुए, तुमको अगर वो ना भूला तो मैं आपको केवल उठकर सत्कार ही नहीं दूंगा, आपको दंडवत प्रणाम करूंगा। कहता बोल क्या अक्षर है वो? ਸਾਧੂ ਨੇ ਕਿਹਾ ਰਾਮ ਕਹਿ। ਕਹਿਣ ਲੱਗਾ ਇਹ क्या हुआ, ਰਾਮ ਕਹਿਣਾ ਇਹ क्या हुआ? ਕਹਿਣ ਲੱਗੇ, ਉਹ ਸਾਧੂ ਕਹਿੰਦਾ ਇਸ ਤੋਂ ਅੱਗੇ, ਕਿਉਂਕਿ ਰਸ ਵਾਲਾ ਬੋਲਦਾ ਨਹੀਂ, ਕਿਹਾ ਇਸ ਤੋਂ ਅੱਗੇ ਮੈਂ ਕੁਝ ਨਹੀਂ ਬੋਲਣਾ। ਨੌਰੰਗ ਚੁੱਪ ਕਰਕੇ ਬੈਠ ਗਿਆ। ਕਿਨਾਰਾ ਆਇਆ, ਕਿਨਾਰੇ ਸਾਰੇ ਲੱਗ ਗਏ, ਸਾਧੂ ਆਪਣੇ ਪਾਸੇ ਚੱਲਿਆ, ਸਵਾਰੀਆਂ ਆਪਣੇ ਪਾਸੇ ਚੱਲੀਆਂ, ਉਹ ਨੌਰੰਗ ਚਰਚਾ ਵਾਲੇ ਪਾਸੇ ਚਲਾ ਗਿਆ। ਉਹਨੇ ਜਾ ਕੇ ਚਰਚਾ ਕੀਤੀ, ਤਿੰਨ ਚਾਰ ਘੰਟਿਆਂ ਦੀ ਬਹਿਸ ਕੀਤੀ, ਉਹ ਜਿੱਤ ਗਿਆ, ਵਿਜੈ ਪ੍ਰਾਪਤ ਹੋਈ। ਲੋਕ ਉੱਥੇ ਉਹਦੇ ਨਾਂ ਦੀ ਜੈ ਜੈਕਾਰ ਕਰਨ ਲੱਗੇ। ਕੁਝ ਸਮੇਂ ਬਾਅਦ ਜਦੋਂ ਸ਼ਾਮ ਦਾ ਵੇਲਾ ਆਇਆ, ਇਕਾਂਤ ਵਿੱਚ ਬੈਠਾ, ਉਹਨੂੰ ਸਾਧੂ ਦੇ ਬੋਲ ਯਾਦ ਆ ਗਏ ਵੀ ਇੱਕ ਪਾਸੇ ਤਾਂ ਨੌਰੰਗ ਕੀ ਜੈ ਹੋ ਰਹੀ ਹੈ, ਇੱਕ ਪਾਸੇ ਕੰਨ ਵਿੱਚ ਉਹ ਸ਼ਬਦ ਪੈ ਰਿਹਾ ਵੀ ਤੂੰ ਤੇ ਬਹੁਤ ਮੂਰਖ ਹੈ, ਤੂੰ ਤੇ ਮਹਾਮੂਰਖ ਹੈ, ਵੀ ਤੇਰੇ ਕੋਲੋਂ ਇੱਕ ਸ਼ਬਦ ਨਹੀਂ ਯਾਦ। ਫਿਰ ਉਹਨੇ ਰਾਮ ਯਾਦ ਕਰਨਾ ਸ਼ੁਰੂ ਕੀਤਾ। ਜਦੋਂ ਰਾਮ ਪੜ੍ਹਦਾ ਰਿਹਾ, ਲੰਮੇ ਪੈ ਗਿਆ, ਨੀਂਦ ਆ ਗਈ, ਰਾਮ ਫਿਰ ਵਿਸਰ ਗਿਆ। ਸਵੇਰੇ ਫਿਰ ਉੱਠਿਆ, ਦਿਨ ਚਰਚਾ ਕੀਤੀ, ਨਾਮ ਫਿਰ ਵਿਸਰ ਗਿਆ। ਬੜਾ ਮਨ ਵਿੱਚ ਪਰੇਸ਼ਾਨ ਹੋਇਆ ਵੀ ਵਾਕਿਆ ਹੀ ਉਹਦੇ ਸ਼ਬਦਾਂ ਵਿੱਚ ਕੋਈ ਤਾਕਤ ਸੀ ਵੀ ਇੱਕ ਰਾਮ ਯਾਦ ਨਹੀਂ ਰਹਿ ਰਿਹਾ। ਜੇ ਖਾਣ ਲੱਗਦਾ ਤਾਂ ਭੁੱਲ ਜਾਂਦਾ, ਕੋਈ ਹੋਰ ਕਿਰਿਆ ਕਰਨ ਲੱਗਣਾ ਤਾਂ ਭੁੱਲ ਜਾਂਦਾ, ਮੈਂ ਕੀ ਕਰਾਂ, ਇਸ ਰਾਮ ਨੂੰ ਯਾਦ ਕਰਨ ਦੇ ਲਈ ਕੀ ਕਰਾਂ? ਅਖੀਰ ਉਹਨੇ ਪ੍ਰਣ ਕੀਤਾ ਵੀ ਮੈਂ ਸਾਰਾ ਕੁਝ ਤਿਆਗ ਕਰਕੇ ਜੰਗਲ ਵਿੱਚ ਚਲਾ ਜਾਵਾਂ, ਉੱਥੇ ਜਾ ਕੇ ਰਾਮ ਨਾਮ ਨੂੰ ਮੈਂ ਆਪਣੇ ਚਿੱਤ ਵਿੱਚ ਬਿਠਾਵਾਂ। ਉਹ ਲੋਕ ਲਿਖਦੇ ਨੇ ਜਿਨ੍ਹਾਂ ਨੇ ਘਟਨਾ ਲਿਖੀ ਹੈ, ਮੈਂ ਉਹ ਵੀ ਕਹਿ ਦਿਆਂ, ਸੰਤ ਪ੍ਰਸਾਦ ਨਾਮ ਨਾ ਵਿਸਰੈ ਕਿਤਾਬ ਅੰਦਰ ਮਾਂ ਕਵੀ ਭਾਈ ਵੀਰ ਸਿੰਘ ਜੀ ਦੀ ਜੀਵਨ ਨੂੰ ਟੂਕ ਮਾਤਰ ਸੰਤ ਕਮਾਲੀਏ ਵਾਲਿਆਂ ਨੇ ਲਿਖਿਆ, ਉਹਦੇ ਵਿੱਚ ਘਟਨਾ ਕੋਡ ਕੀਤੀ ਗਈ। ਕਹਿੰਦੇ ਬਾਰਾਂ ਸਾਲ ਉਹ ਮਨੁੱਖ, ਉਹ ਗੌਰੰਗ ਸੁਆਮੀ ਜੰਗਲ ਵਿੱਚ ਗਾਹੇ ਬਗਾਹੇ ਭਟਕਦਾ ਰਿਹਾ, ਪਰ ਰਾਮ ਚੇਤੇ ਨਹੀਂ ਹੋਇਆ। ਭੁੱਲ ਜਾਂਦਾ, ਜਦੋਂ ਸੌਣਾ ਭੁੱਲ ਜਾਣਾ, ਜਦੋਂ ਖਾਣਾ ਭੁੱਲ ਜਾਣਾ। ਉਹਨੂੰ ਫਿਰ ਉਹ ਸਾਧੂ ਚੇਤੇ ਆਇਆ ਵੀ ਉਹਦੇ ਬੋਲਾਂ ਵਿੱਚ ਤਾਕਤ ਸੀ, ਉਹ ਯਥਾਰਥ ਵਕਤਾ ਸੀ, ਉਹ ਸੱਚਾ ਵਕਤਾ ਸੀ ਕਿ ਮੈਂ ਸੱਚਮੁੱਚ ਹੀ ਮਹਾਂ ਮੂਰਖ ਹਾਂ। ਉਹਨੇ ਬਾਰਾਂ ਸਾਲਾਂ ਬਾਅਦ ਮੰਨਿਆ, ਮੈਂ ਸੱਚਮੁੱਚ ਹੀ ਮਹਾ ਮੂਰਖ ਹਾਂ, ਮੇਰੇ ਕੋਲ ਰਾਮ ਚੇਤੇ ਨਹੀਂ ਹੋ ਰਿਹਾ, ਕੀ ਕਰਾਂ? ਕਹਿੰਦਾ ਹੁਣ ਤੇ ਇਹੀ ਹੈ, ਆਪਣੇ ਮੂਰਖਤਾ ਨੂੰ ਸਿੱਧ ਕੀ ਕਰਾਂ, ਮੈਂ ਗੰਗਾ ਵਿੱਚ ਜਾ ਕਰਕੇ ਆਤਮ ਧਾਹ ਕਰ ਲਵਾਂ, ਡੁੱਬ ਜਾਵਾਂ, ਬਸ ਆਪਣੀ ਜੀਵਨ ਲੀਲਾ ਸਮਾਪਤ ਕਰਾਂ। ਚਾਰ ਵੇਦ ਕੰਠ ਕਰਨ ਵਾਲਾ ਬੰਦਾ ਹਾਂ, ਛੇ ਸ਼ਾਸਤਰ ਕੰਠ ਕਰਨ ਵਾਲਾ ਬੰਦਾ, ਪਰ ਦੋ ਅੱਖਰਾਂ ਦਾ ਨਾਮ ਯਾਦ ਨਹੀਂ ਹੋ ਰਿਹਾ। ਗੰਗਾ ਕਿਨਾਰੇ ਨੂੰ ਤੁਰ ਪਿਆ, ਬਈ ਜਾ ਕੇ ਮਰ ਜਾਣਾ। ਜਦੋਂ ਗੰਗਾ ਕਿਨਾਰੇ ਗਿਆ ਨਾ, ਸੋਚਦਾ ਵੀ ਹੁਣ ਜੇ ਇੱਥੇ ਗੰਗਾ ਦੇ ਕਿਨਾਰੇ ਡੁੱਬਣ ਲੱਗਾ ਤਾਂ ਲੋਕ ਬਚਾ ਲੈਣਗੇ, ਪਾਣੀ ਥੋੜਾ, ਕਿਉਂ ਨਾ ਬੇੜੇ ਵਿੱਚ ਘਾਟ ਤੇ ਜਾ ਕੇ ਬੇੜੇ ਵਿੱਚ ਬੈਠਾਂ, ਤੇ ਜਦੋਂ ਬੇੜਾ ਅੱਧ ਵਿੱਚ ਘਾਰ ਹੋਏਗਾ ਉਦੋਂ ਛਾਲ ਮਾਰ ਕੇ ਆਪਣੇ ਪ੍ਰਾਣ ਤਿਆਗ ਦਿਆਂ। ਉਹ ਘਾਟ ਵੱਲ ਪਾਸੇ ਤੁਰਿਆ, ਉਹਨੇ ਜਾ ਕਰਕੇ ਬੇੜੇ ਵਿੱਚ ਬੈਠਾ। ਅੱਜ ਉਹ ਚੀਜ਼ ਚੰਚਲਤਾਈ ਨਹੀਂ ਸੀ, ਅੱਜ ਬਾਰਾਂ ਸਾਲ ਵਰਗੀ ਪਹਿਲਾਂ ਦੀ ਚੰਚਲਤਾਈ ਜਾਂ ਵਿਦਵਤਾ ਤੇ ਹੰਕਾਰ ਨਹੀਂ ਸੀ। ਇੱਕ ਪਾਸੇ ਟਿਕਿਆ, ਪਰ ਜਿਉਂ ਹੀ ਬੈਠਿਆ ਉਹਦੀ ਨਜ਼ਰ ਉਸੇ ਮਹਾਂਪੁਰਖ ਤੇ ਗਈ ਜੋ ਬਾਰਾਂ ਸਾਲ ਪਹਿਲਾਂ ਬੇੜੇ ਦੇ ਵਿੱਚ ਗੰਗਾ ਦੇ ਕਿਨਾਰੇ ਘਾਟ ਤੇ ਹੀ ਮਿਲਿਆ ਸੀ। ਦੌੜ ਕੇ ਸਵਾਰੀਆਂ ਨੂੰ ਪਰਾਂ ਕਰਕੇ ਦੌੜ ਕੇ ਉਸ ਸਾਧੂ ਦੇ ਪਾਸ ਗਿਆ, ਉਹਦੇ ਚਰਨਾਂ ਵਿੱਚ ਚੌਫਾਲ ਡਿੱਗ ਪਿਆ, ਰੋਇਆ ਕੁਰਲਾਇਆ, ਮਹਾਂਪੁਰਖੋ ਤੁਸੀਂ ਸੱਚ ਕਹਿੰਦੇ ਸੋ, ਮੈਂ ਮਹਾਮੂਰਖ ਹੂੰ, ਮੈਂ ਮਹਾਮੂਰਖ ਹੂੰ, ਮੇਰੇ ਕੋ ਰਾਮ ਯਾਦ ਨਹੀਂ ਹੁਆ, ਅਬ ਆਪ ਕਿਰਪਾ ਕੀਤੀ। ਉਹ ਕਿਤਾਬ ਦੇ ਬੋਲ ਨੇ ਕਿ ਉਸ ਅਲਮਸਤ ਸਾਧੂ ਨੇ ਦੂਜੀ ਵਾਰੀ ਫੇਰ ਨੈਣ ਖੋਲੇ, ਦੇਖਿਆ ਵੀ ਬਾਰਾਂ ਸਾਲ ਪਹਿਲਾਂ ਜੋ ਘਟਨਾ ਵਾਪਰੀ ਉਸ ਸਾਧੂ ਦੇ ਸਾਹਮਣੇ ਆ ਗਈ, ਤੇ ਉਹਦੀ ਦਸ਼ਾ ਵੇਖ ਕੇ ਕਹਿਣ ਲੱਗੇ, ਜਾ ਬੇਟਾ ਅਬ ਨਹੀਂ ਭੂਲੇਗਾ। ਕਹਿੰਦੇ ਇੰਨੇ ਬਚਨ ਕਹਿਣੇ ਸਨ, ਪਤਾ ਨਹੀਂ ਬਿਜਲੀ ਦੀ ਕੀ ਰੌਂ ਉਸ ਗੌਰੰਗ ਸੁਆਮੀ ਦੇ ਅੰਦਰ ਗਈ। ਉਸ ਤੋਂ ਬਾਅਦ ਉਹਦੇ ਰੋਮ ਰੋਮ ਦੇ ਵਿੱਚੋਂ ਰਾਮ ਪਿਆ ਨਿਕਲਦਾ ਸੀ, ਰੋਮ ਰੋਮ ਵਿੱਚੋਂ ਉਹਦੇ ਰਾਮ ਪਿਆ ਨਿਕਲਦਾ ਸੀ। ਕਹਿੰਦੇ ਜਿਸ ਨਾਮ ਨੂੰ, ਜਿਸ ਅਕਸ਼ਰਾਂ ਨੂੰ ਉਹ ਆਪਣੀ ਤਾਕਤ ਦੇ ਬਲ ਬੁੱਤੇ, ਆਪਣੇ ਦਿਮਾਗ ਦੇ ਬਲ ਬੁੱਤੇ ਬਾਰਾਂ ਸਾਲਾਂ ਤੋਂ ਮੱਥਾ ਪੋਚੀ ਕਰ ਰਿਹਾ ਸੀ, ਉਹ ਇੱਕ ਸਾਧੂ ਦੇ ਇਹਨਾਂ ਬੋਲਾਂ ਨਾਲ ਉਹਦੇ ਕਣ ਕਣ ਵਿੱਚ, ਉਹਦੇ ਕੋਟ ਕੋਟ ਵਿੱਚ ਚੱਲ ਪਿਆ ਕਿ ਜਾ ਬੇਟਾ ਅਬ ਨਹੀਂ ਭੁੱਲੇਗਾ। ਇਹ ਕਹਾਣੀ ਕਹਿਣ ਦਾ ਭਾਵ, ਸਾਖੀ ਕਹਿਣ ਦਾ ਭਾਵ, ਫਿਰ ਉਹੀ ਵਾਰਤਾ ਜਿੱਥੋਂ ਮੈਂ ਆਰੰਭ ਕੀਤਾ ਸੀ ਕਿ ਅਸੀਂ ਕਹਿਣਾ ਹੈ, ਸਾਡਾ ਧਰਮ ਹੈ, ਗੁਰੂ ਹੁਕਮ ਹੈ, ਗੁਰੂ ਮਰਿਆਦਾ ਹੈ, ਪਰ ਗੁਰੂ ਸਵਾਰਿਓ ਜਿੰਨਾ ਚਿਰ ਉਸ ਮਾਲਕ ਕੋਲੋਂ, ਉਸ ਗੁਰੂ ਕੋਲੋਂ ਇਹ ਅਵਸਥਾ ਬਣਾ ਕਰਕੇ ਮੰਗ ਨਹੀਂ ਨਾ ਕਰਾਂਗੇ ਕਿ ਦਾਤਾ ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜਪਤ ਹੈ ਦਾਤਾ, ਹੋ ਹੋ ਦਿਆਲ ਨਾਮ ਦੇਹੋ ਮੰਗਤ ਜਨ ਕੋ, ਸਦਾ ਰਹੂੰ ਰੰਗ ਰਾਤਾ। ਓਨਾ ਚਿਰ ਉਸ ਮਾਲਕ ਦੀ ਕਿਰਪਾ ਨਹੀਂ ਵਾਪਰਦੀ। ਭਾਈ ਗੁਰਦਾਸ ਜੀ ਵੀ ਬਚਨ ਕਹਿੰਦੇ ਨੇ, ਛਾੜ ਅਹੰਕਾਰ ਛਾਰ ਹੋਏ ਗੁਰ ਮਾਰਗ ਪੈ, ਕਬਹੂ ਕੈ ਦਇਆ ਕੈ ਦਿਆਲ ਪਗ ਧਾਰ ਹੈ। ਐ ਭਲਿਆ, ਆਪਣੀ ਹੰਗਤਾ ਤਿਆਗ, ਆਪਣੀ ਹਉਮੈ ਤਿਆਗ ਤੇ ਉਸ ਮਾਲਕ ਕੋਲੋਂ ਮੰਗ ਕਰ, ਦੀਨ ਬਣ ਕੇ, ਆਤੁਰ ਬਣ ਕੇ, ਉਹ ਤਰੁੱਠ ਕੇ ਫਿਰ ਤੇਰੀ ਝੋਲੀ ਵਿੱਚ ਇੱਕ ਕਿਣਕਾ ਪਾ ਦੇਗਾ। ਤੇ ਜਦੋਂ ਉਹਦੇ ਨਾਮ ਦਾ ਕਿਣਕਾ ਮਿਲ ਗਿਆ, ਫਿਰ ਤੈਨੂੰ ਸਵੈ ਦੀ ਲਖਤਾ ਹੈ, ਫਿਰ ਤੈਨੂੰ ਪਰਮਾਤਮਾ ਦੀ ਲਖਤਾ ਹੈ, ਫਿਰ ਤੈਨੂੰ ਉਹ ਅਵਸਥਾ ਪ੍ਰਾਪਤ ਹੈ ਜਿਹਨੂੰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਵੀ ਜੋਗੀਸ਼ਰ ਵੀ ਜਿਹੜੀ ਪਦਵੀ ਪਾਣ ਦੇ ਲਈ ਜੋਗ ਸਾਧਨਾ ਕਰਦੇ ਨਾ, ਉਹ ਸਾਧਨਾ ਇੱਕ ਸਿੱਖ ਨੂੰ, ਇੱਕ ਗੁਰੂ ਕੇ ਪਿਆਰੇ ਨੂੰ ਗੁਰੂ ਕਿਰਪਾ ਦੇ ਸਦਕਾ ਇੱਕ ਖਿਣ ਵਿੱਚ ਪ੍ਰਾਪਤ ਹੋ ਜਾਂਦੀ। ਗੁਰੂ ਕਿਰਪਾ ਕਰੇ, ਅਸੀਂ ਸਾਰੇ ਉਹੀ ਢੰਡਾਊ ਹਾਂ। ਹਰ ਕੋਈ ਆਪੋ ਆਪਣੀ ਕਾਮਨਾ ਲੈ ਕਰਕੇ ਆਉਂਦਾ ਹੈ, ਪਰ ਗੁਰੂ ਦਾ ਦਵਾਰ ਜੈਸੋ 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 ਭਾਉ ਤੈਸੀ ਕਾਮਨਾ ਪੁਜਾਵਈ। ਜੈਸੀ ਜੈਸੀ ਸਾਡੀ ਕਾਮਨਾ ਹੈ, ਗੁਰੂ ਉਹ ਕਾਮਨਾ ਭਾਵਨਾ ਨੂੰ ਭਾਗ ਲਾਂਦਾ ਹੈ। ਇਹਦੇ ਵਿੱਚ, ਇਹ ਦਿਨਾਂ ਦੇ ਵਿੱਚ ਸਾਡੀ ਕਾਮਨਾ ਨਿਰੰਤਰ ਹੀ ਰਹੀ ਹੈ ਕਿ ਗੁਰੂ ਕਿਤੇ ਉਹ ਕਿਣਕਾ, ਉਹ ਕਣੀ ਸਾਡੀ ਝੋਲੀ ਵਿੱਚ ਪਾ ਦੇ, ਸਾਡੇ ਹਿਰਦੇ ਵਿੱਚ ਪਾ ਦੇ, ਜਿਹਦੀ ਪ੍ਰਾਪਤੀ ਦੀ ਗੁਰੂ ਗੱਲ ਕਰਦਾ ਹੈ, ਜਿਹਦੀ ਪ੍ਰਾਪਤੀ ਦੀ ਗੁਰੂ ਤਾਕੀਦ ਕਰਦਾ ਹੈ। ਉਸੇ ਲਈ ਤੁਸੀਂ ਸਾਰੇ ਯਤਨਸ਼ੀਲ ਰਹੇ ਹੋ। ਗੁਰੂ ਕਿਰਪਾ ਕਰੇ, ਸਾਡੀਆਂ ਸਾਰਿਆਂ ਦੀਆਂ ਭਾਵਨਾ ਮਨੋਕਾਮਨਾ ਨੂੰ ਭਾਗ ਲਾਏ। ਸਮੂਹ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਪਿਆਰ ਸਹਿਤ ਗੁਰੂ ਚਰਨਾਂ ਵਿੱਚ ਬੈਠ ਕੇ ਗੁਰਮਤਿ ਵਿਚਾਰਾਂ ਨੂੰ ਸੁਣਿਆ ਹੈ। ਕੋਟਾਨ ਕੋਟ ਸ਼ੁਕਰ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਕਿਰਪਾ ਨਦਰ ਦੇ ਸਦਕਾ ਆਪ ਸੰਗਤ ਦੇ ਨਾਲ ਮੁਖਾਤਿਬ ਹੋ ਸਕਿਆ ਹਾਂ। ਕੋਟਾਨ ਕੋਟ ਸ਼ੁਕਰ ਹੈ ਅਤੀ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਗੁਰਵਿੰਦਰ ਸਿੰਘ ਜੀ, ਤਿੰਨਾਂ ਮਹਾਂਪੁਰਖਾਂ ਦੀ ਅਸੀਸ ਕਿਰਪਾ ਸਦਕਾ ਦਾਸ ਆਪ ਜੀ ਨੂੰ ਜੋ ਕੁਝ ਗੁਰਮਤਿ ਦਾ ਸੀ ਉਹ ਪਰੋਸ ਸਕਿਆ ਹੈ। ਇਹ ਸਭ ਗੁਰੂ ਗੁਰੂ ਦੇ ਪਿਆਰਿਆਂ ਦੀ ਕਿਰਪਾ ਦੀ ਬਦੌਲਤ ਹੈ। ਆਪ ਸਾਰਿਆਂ ਦਾ ਧੰਨਵਾਦ। ਪਾਵਨ ਪਵਿੱਤਰ ਬਾਣੀ ਦੀ ਇਤਿਹਾਸ ਦੀ ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ। ਆਪ।